ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਭਰਾਵੋ ਵੜੈਚ ਟਰੈਕਟਰ ਜੀ ਤੇ। ਬਹੁਤ ਬਹੁਤ ਧੰਨਵਾਦ ਕਰਦੇ ਆ ਭਰਾਵੋ ਸਾਰੇ ਭਰਾਵਾਂ ਦਾ, ਫੇਰ ਬਹੁਤ ਬਹੁਤ ਧੰਨਵਾਦ ਕਰਦੇ ਆ। ਤੁਸੀਂ ਇੰਨਾ ਕੁ ਸਹਿਯੋਗ ਦਿੱਤਾ ਭਰਾਵੋ ਸਾਰੇ ਭਰਾਵਾਂ ਨੇ, ਕਿਹੜੇ ਮੇਰੇ ਚਾਹਣ ਵਾਲੇ ਆ, ਐ ਮੰਨ ਲਓ ਕਿਹੜੇ ਮੈਂ ਮੰਨ ਲਓ ਵੀ ਥੋੜੇ ਬੰਦਿਆਂ ਨੂੰ ਛੱਡ ਕੇ ਬਹੁਤੇ ਬੰਦੇ ਮੇਰਾ ਸਹਿਯੋਗ ਦੇ ਰਹੇ ਆ, ਸਾਰੇ ਭਰਾਵਾਂ ਦਾ ਧੰਨਵਾਦ। ਤੁਹਾਨੂੰ ਪਤਾ ਹੀ ਹੈ ਭਰਾਵੋ, ਵੜੈਚ ਟਰੈਕਟਰਾਂ ਨੇ ਆਹ ਮਹੀਨੇ ਪਿਛਲੇ ਡੇਢ ਮਹੀਨੇ ਤੋਂ ਟਰੈਕਟਰ ਕਿਰਾਏ ਤੇ ਦੇ ਰਹੇ ਸੀਗੇ। ਸੋਚਿਆ ਸੀ ਭਾਈ ਕੋਈ ਸਕੀਮਾਂ ਨਵੀਆਂ ਲੈ ਕੇ ਆਈਏ, ਨਵੀਆਂ ਤੋਂ ਨਵੀਆਂ ਸਕੀਮਾਂ ਲੈ ਕੇ ਗਏ, ਨਵੇਂ ਤੋਂ ਨਵਾਂ ਸਿਸਟਮ ਬਣਾਈਏ ਭਰਾਵੋ। ਕੁਝ ਕੁ ਲੋਕਾਂ ਨੂੰ ਛੱਡ ਕੇ ਕਹਿ ਰਹੇ ਆ ਕੁਝ ਕੁ ਲੋਕ ਤਾਂ ਵੀ ਦੇਖ ਕੇ ਕਰ ਲਓ ਕੰਮ, ਐ ਨਹੀਂ ਕਰਨਾ, ਐ ਨਹੀਂ ਕਰਨਾ। ਚੱਲ ਤੁਹਾਡਾ ਸਹਿਯੋਗ ਚਾਹੀਦਾ ਭਰਾਵੋ, ਤੁਹਾਡਾ ਸਾਰੇ ਭਰਾਵਾਂ ਦਾ ਤੇ ਪ੍ਰਮਾਤਮਾ ਦਾ ਆਸ਼ੀਰਵਾਦ ਚਾਹੀਦਾ। ਐਸ ਲੋਟੀ ਧੂੜ ਕੱਢੀ ਤੁਰੀ ਜਾਵਾਂ ਇਹ ਕੰਮ 'ਚ ਭਰਾਵੋ। ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦੇ ਭਰਾਵੋ, ਕਿਹੜੇ ਭਰਾ ਮੇਰੀ ਵੀਡੀਓ ਵਗੈਰਾ ਸ਼ੇਅਰ ਕਰੀਆਂ ਗਈਆਂ, ਆਪਾਂ ਇਸ ਵਾਰ ਭਰਾਵੋ ਟੋਟਲ ਟੋਟਲ ਬਵੰਜਾ ਦਿਨ ਬਵੰਜਾ ਦਿਨ ਭਰਾਵੋ ਟਰੈਕਟਰ ਆਪਾਂ ਦਿੱਤੇ ਆ ਕਿਹੜੇ ਗਰੀਬਾਂ ਬੰਦਿਆਂ ਨੂੰ, ਗਰੀਬ ਤਾਂ ਨਹੀਂ ਕਹਿ ਸਕਦੇ, ਲੋੜਵੰਦ ਬੰਦਿਆਂ ਨੂੰ ਟਰੈਕਟਰ ਕਿਰਾਏ ਦਿੱਤੇ ਆ। ਕਿਹੜੇ ਭਰਾਵਾਂ ਨੇ ਆਖਿਆ ਆਪਾਂ ਨੂੰ, ਫੋਨ ਵਗੈਰਾ ਆਏ ਬਈ ਭਰਾਵੋ ਇਹਨਾਂ ਨੂੰ ਲੋੜ ਆ ਟਰੈਕਟਰ ਦੀ, ਕਿਉਂ ਲਿਸਟ ਮੇਰੇ ਕੋਲ ਪ੍ਰੋਪਰ ਬਣੀ ਹੋਈ ਆ ਭਰਾਵੋ, ਨਾਂ ਨਹੀਂ ਆਪਾਂ ਲੈਣੇਗੇ, ਚੰਗਾ ਨਹੀਂ ਲੱਗਦਾ। ਉਹ ਤਾਂ ਬਾਈ ਕਹਿੰਦੇ ਭਲੇ ਸਾਡੀ ਵੀਡੀਓ ਬਣਾ ਲਓ, ਕੁਛ ਹੀ ਕਰ ਲਓ, ਕਿਉਂ ਐ ਮੰਨ ਲਓ ਵੀ ਕਿਸੇ ਭਰਾ ਕੋਲ ਦੋ ਕਿੱਲੇ ਜ਼ਮੀਨ ਸੀਗੇ, ਕੋਈ ਤਿੰਨ ਕਿੱਲੇ ਜ਼ਮੀਨ ਸੀਗੀ, ਇੱਕ ਦੋ ਭਰਾਵਾਂ ਦਾ ਝੋਨਾ ਮਰ ਗਿਆ ਸੀ ਜਮੀ, ਤੇ ਐ ਮੰਨ ਲਓ ਵੀ ਉਹਨਾਂ ਨੇ ਮੰਨ ਲਓ ਇਸੇ ਠੇਕੇ ਤੇ, ਠੇਕੇ ਵਾਲੇ ਭਰਾ ਹੀ ਸੀ ਕਹਿੰਦੇ ਠੇਕੇ ਤੇ ਲੈ ਕੇ ਜ਼ਮੀਨ ਆਪਾਂ ਤੋਂ ਤਿਆਰ ਕਰੀ ਆ। ਐ ਮੰਨ ਲਓ ਬਵੰਜਾ ਦਿਨ ਆਪਾਂ ਭਰਾਵੋ ਟਰੈਕਟਰ ਦਾ ਕੋਈ ਵੀ ਕਿਰਾਇਆ ਨਹੀਂ ਲਿਆਗਾ। ਕਿਹੜੇ ਮੈਨੂੰ ਮੇਰੇ ਨਾਲ ਵਰਤਣ ਵਾਲੇ ਆ, ਮੇਰੇ ਚਾਹਣ ਵਾਲੇ, ਉਹਨਾਂ ਭਰਾਵਾਂ ਨੂੰ ਪਤਾ ਗਾ, ਉਹਨਾਂ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਦਾ, ਬਾਕੀਆਂ ਨੂੰ ਮੈਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ ਪੈਂਦੀਗੀ। ਕਿਹੜੇ ਭਰਾ ਮੈਨੂੰ ਚਾਹੁੰਦੇ ਆ, ਮੇਰੀਆਂ ਵੀਡੀਓ ਸ਼ੇਅਰ ਕਰ ਰਹੇ ਆ, ਕਿਹੜੇ ਭਰਾਵਾਂ ਨੇ ਲਾਇਕ ਕਰੀਆਂ ਤੇ ਕਮੈਂਟ ਕਰੀਆਂ, ਸਿਰਫ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾਗਾ। ਬਾਕੀ ਆ ਕਿਹੜੀਆਂ ਇੱਥੇ ਦੋ ਚਾਰ ਫਿਰਦੇ ਆ ਲੋਕ, ਇਹਨਾਂ ਨੂੰ ਆਪਣਾ ਦੱਸਣ ਦਾ ਕੋਈ ਵੀ ਮਤਲਬ ਨਹੀਂ ਹੈਗਾ। ਐਂ ਤਾਂ ਲੋਕ ਕਮੈਂਟ ਕਰੀ ਜਾਂਦੇ ਰਹਿੰਦੇ ਆ ਭਰਾਵੋ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਬਹੁਤ ਧੰਨਵਾਦ ਕਰਦਾ ਮੈਂ ਤਾਂ ਤੁਹਾਡਾ ਭਰਾਵੋ, ਤੁਹਾਨੂੰ ਦੱਸਣ ਦੇ ਮਾਰੇ ਨਹੀਂ ਵੀਡੀਓ ਬਣਾਈ ਆ। ਦੂਜੇ ਨੰਬਰ ਤੇ ਭਰਾਵੋ ਆਪਾਂ ਹੁਣ ਐ ਮੰਨ ਲਓ ਵੀ ਆਪਣੇ ਕਿਹੜੇ ਦੂਰ ਦੂਰ ਰੇਟ ਚੱਲਦੇ ਆ, ਸ਼੍ਰੀ ਮੁਕਤਸਰ ਸਾਹਿਬ ਆਪਣੇ ਤਿੰਨ ਚੱਲਦੇ ਆ, ਤੇ ਫਿਰੋਜ਼ਪੁਰ ਆਪਣਾ ਇੱਕ ਚੱਲਦਾ ਹੈਗਾ, ਫਰੀਦਕੋਟ ਆਪਣਾ ਇੱਕ ਚੱਲਦਾ ਹੈਗਾ, ਬਰਨਾਲੇ ਆਪਣੇ ਸੱਤ ਚੱਲਦੇ ਆ, ਬਠਿੰਡੇ ਆਪਣੇ ਤੇਰਾਂ ਚੱਲਦੇ ਆ, ਮਾਨਸਾ ਆਪਣੇ ਨੌ ਚੱਲਦੇ ਆ, ਤੇ ਲੋਕ ਕਾਫੀ ਟਰੈਕਟਰ ਆਪਣੇ ਇੱਥੇ ਚੱਲਦੇ ਆ। ਦੋ ਟਰੈਕਟਰ ਆਪਣੇ ਐ ਮਤਲਬ ਇੱਕ ਗੁਰਦਾਸਪੁਰ ਚੱਲਦਾ, ਇੱਕ ਹੁਸ਼ਿਆਰਪੁਰ ਚੱਲਦਾ। ਭਰਾਵੋ ਤੁਹਾਡੀਆਂ ਸੀਸਾਂ ਅਰਦਾਸਾਂ ਨਾਲ ਤਾਂ ਤੁਸੀਂ ਮੇਰੇ ਤੇ ਇੰਨਾ ਅਰਦਾਸਾਂ ਕਰੀਆਂ, ਸੀਸਾਂ ਦਿੱਤੀਆਂ ਭਰਾਵੋ, ਫੇਰ ਤੁਹਾਡਾ ਮੈਂ ਨੀਵੀਂ ਪਾ ਕੇ ਸਤਿ ਸ਼੍ਰੀ ਅਕਾਲ ਬਣਾਉਣਾ, ਦਿਲੋਂ ਧੰਨਵਾਦ ਕਰਦਾ। ਤੁਸੀਂ ਮੇਰੀਆਂ ਵੀਡੀਓ ਵਗੈਰਾ ਸ਼ੇਅਰ ਕਰੀਆਂ ਤਾਂ ਵੀ ਭਰਾਵੋ ਤੁਸੀਂ ਮੈਨੂੰ ਮੇਰਾ ਕਾਰੋਬਾਰ 'ਚ ਵਾਧਾ ਕਰਿਆ। ਆਪਾਂ ਤੁਹਾਨੂੰ ਪਤਾ ਹੀ ਹੈ ਭਰਾਵੋ ਵੀ ਪਹਿਲਾਂ ਆਪਾਂ ਪਿਛਲੇ ਸਾਲ ਆਪਾਂ ਸਿਰਫ ਵੀਹ ਕਿਲੋਮੀਟਰ ਦੇ ਏਰੀਏ 'ਚ ਟਰੈਕਟਰ ਦਿੰਦੇ ਸੀ ਭਰਾਵੋ। ਉਦੋਂ ਬਾਅਦ ਤੁਸੀਂ ਕਿਹਾ ਭਰਾਵਾਂ ਨੇ ਵੀ ਸਾਨੂੰ ਟਰੈਕਟਰ ਵੀ ਚਾਹੀਦਾ ਬਾਈ, ਸੋ ਇਸ ਕਰਕੇ ਆਪਾਂ ਸੌ ਕਿਲੋਮੀਟਰ ਕਰਤਾ ਸੀ ਭਰਾਵੋ। ਅੱਜ ਦਾ ਐਤਕੀ ਸੀਜ਼ਨ ਵੇਲੇ ਆਪਾਂ ਪਹਿਲਾਂ ਤਾਂ ਅਗਲੇ ਸੀਜ਼ਨ ਵੇਲੇ ਕਰਨਾ ਸੀ ਭਰਾਵੋ, ਅਗਲੇ ਸੀਜ਼ਨ ਵੇਲੇ ਪਤਾ ਨਹੀਂ ਰਹਿਣਾ ਜਾਂ ਜਾਣਾ ਇਸ ਦੁਨੀਆ ਤੋਂ, ਜਾਂ ਆਉਣਾ ਟਾਈਮ ਕਿ ਨਹੀਂ ਆਉਣਾਗਾ। ਇਸ ਕਰਕੇ ਭਰਾਵੋ ਅੱਜ ਹੀ ਅੱਜ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਨੋਟ ਕਰ ਲਓ, ਅਗਲੇ ਸਾਲ ਵਾਸਤੇ ਵੀ ਨੋਟ ਕਰ ਲਓ ਤੇ ਹੁਣ ਵੀ ਨੋਟ ਕਰ ਲਓ। ਕਿਹੜੇ ਭਰਾਵਾਂ ਦਾ ਕੰਮ ਹਜੇ ਕਿਸੇ ਭਰਾਵਾਂ ਦਾ ਪਿਆ, ਆਪਾਂ ਸਾਰਾ ਪੰਜਾਬ ਖੋਲਤਾ ਭਰਾਵੋ, ਆਲ ਪੰਜਾਬ ਖੋਲਤਾ। ਮੇਰੇ ਨੰਬਰ ਤੇ ਸੰਪਰਕ ਕਰ ਲਿਓ ਗੱਲ ਕਰ ਕੱਲੇ ਤੇ, ਕਿਉਂ ਇਹ ਆਲ ਪੰਜਾਬ ਦਾ ਕੰਮ ਵੱਡਾ ਕੰਮ ਹੋ ਜਾਂਦਾ ਭਰਾਵੋ, ਪਤਾ ਨਹੀਂ ਲੱਗਦਾ, ਜਾਣ ਪਛਾਣ ਨਹੀਂ ਨਿਕਲਦੀ ਕਿ ਇਕੱਲੇ ਮੇਰੇ ਨੰਬਰ ਤੇ ਨਾ ਤੁਸੀਂ ਸੰਪਰਕ ਕਰਿਓ ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ ਤੇ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ ਇਹ ਨੰਬਰ ਤੇ ਤੁਸੀਂ ਸੰਪਰਕ ਕਰਿਓ ਜੇ ਤੁਸੀਂ ਆਲ ਪੰਜਾਬ ਵਾਸਤੇ ਟਰੈਕਟਰ ਲੈਣਾ। ਕਿਉਂ ਮੈਂ ਤੁਹਾਡੇ ਨਾਲ ਗੱਲ ਕਰ ਸਕਦਾ ਭਰਾਵੋ, ਮੈਂ ਤੁਹਾਡਾ ਆਪਣਾ ਬੜੈਚ ਟਰੈਕਟਰ ਦਾ ਮਾਲਕ ਗੱਲ ਕਰ ਰਿਹਾ, ਕੁਲਵਿੰਦਰ ਸਿੰਘ ਬੜੈਚ, ਐਮਡੀ ਆ ਭਰਾਵੋ ਮੈਂ ਬੜੈਚ ਟਰੈਕਟਰ ਦਾ। ਤੁਸੀਂ ਮੇਰੇ ਨਾਲ ਹੀ ਗੱਲ ਕਰ ਸਕਦੇ ਹੋ, ਕਿਉਂ ਹੋਰ ਤਾਂ ਮੇਰੇ ਮੇਰੇ ਫਾਦਰ ਸਾਹਿਬ ਵੀ ਹੈਗੇ ਆ, ਹੋਰ ਆਪਣੀ ਟੀਮ ਵੀ ਹੈਗੀ ਆ, ਕਿਉਂ ਦੂਰ ਵਾਲੇ ਏਰੀਏ 'ਚ ਜਾਣ ਪਛਾਣ ਕਰਨੀ ਸੌਖੀ ਔਖੀ ਆ। ਤੁਸੀਂ ਮੇਰੇ ਨਾਲ ਹੀ ਸੰਪਰਕ ਕਰਿਓ ਭਰਾਵੋ, ਤੁਸੀਂ ਆਲ ਪੰਜਾਬ ਟਰੈਕਟਰ ਦੇਵਾਂਗੇ। ਜਾਣ ਪਛਾਣ ਹੋਣੀ ਲਾਜ਼ਮੀ ਆ ਭਰਾਵੋ, ਕੋਈ ਨਾ ਕੋਈ ਬੰਦਾ ਜਾਣਦਾ ਹੋਵੇ, ਕਿਉਂ ਮੇਰੇ ਨਾਲ ਤਿੰਨ ਚਾਰ ਲੱਖ ਬੰਦਾ ਫੇਸਬੁੱਕ, YouTube, Instagram, ਮੌਜ ਹਰੇਕ ਆਈਡੀਆਂ ਤੇ ਜੁੜਿਆ ਹੋਇਆ ਭਰਾਵੋ। ਕਾਫੀ ਜ਼ਿਲ੍ਹੇ 'ਚ ਆਪਾਂ ਜਾਣ ਪਛਾਣ ਆਪਾਂ ਕੱਢ ਲਾਂਗੇ। ਤੁਸੀਂ ਮੇਰੇ ਨਾਲ ਜਾਣ ਪਛਾਣ ਤੁਹਾਨੂੰ ਕੱਢਣੀ ਔਖੀ, ਆਪਾਂ ਵੀ ਜਾਣ ਪਛਾਣ ਤੁਹਾਡੇ ਨਾਲ ਕੱਢ ਲਾਂਗੇ। ਤੁਸੀਂ ਮੇਰੇ ਨਾਲ ਸੰਪਰਕ ਕਰਿਓ ਭਰਾਵੋ। ਮੇਰਾ ਨੰਬਰ ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ, ਕਈ ਵਾਰ ਬੰਦ ਹੁੰਦਾ ਜਾਂ ਚੱਕਿਆ ਨਹੀਂ ਜਾਂਦਾ ਤਾਂ ਵੋਇਸ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਹੋ। ਐ ਮੰਨ ਲਓ ਇੱਕ ਦਿਨ ਦੀ ਦਿਹਾੜੀ ਦੋ ਹਜ਼ਾਰ ਰੁਪਈਆ ਭਰਾਵੋ, ਉਦੋਂ ਬਾਅਦ ਕਿ ਜੇ ਕਿਸੇ ਭਰਾ ਨੇ ਕੋਈ ਵੀਹ ਪੱਚੀ ਦਿਨ ਰੱਖਣਾ, ਉਸ ਹਿਸਾਬ ਨਾਲ ਦਿਹਾੜੀ ਘੱਟ ਜਾਂਦੀ। ਇੱਕ ਵਾਰੀ ਦਸ ਪੰਦਰਾਂ ਦਸ ਦਿਨਾਂ ਤੱਕ ਦੋ ਹਜ਼ਾਰ ਰੁਪਈਏ ਦਿਹਾੜੀ ਆ ਵਧੀਆ ਚੰਗੇ ਟਰੈਕਟਰ ਦੀ। ਕਿਹੜੇ ਭਰਾਵਾਂ ਦਾ ਫੋਨ ਵਗੈਰਾ ਨਹੀਂ ਚੱਕਿਆ ਗਿਆ, ਸੌਰੀ ਚਾਹੁੰਦੇ ਆ, ਮਾਫੀ ਮੰਗਦੇ ਆ। ਸਾਰੇ ਭਰਾਵਾਂ ਦੇ ਫੋਨ ਚੱਕਣੇ ਔਖੀ ਗੱਲ ਆ ਭਰਾਵੋ, ਕਿਉਂ ਥੋੜਾ ਕਾਰੋਬਾਰ ਚੱਲਦੇ ਬਿਜੀ ਹੁੰਦੇ ਆ, ਫਿਰ ਸਾਰੇ ਭਰਾਵਾਂ ਤੋਂ ਮਾਫੀ ਚਾਹੁੰਦੇ ਆ। ਐ ਮੰਨ ਲਓ ਟਰੈਕਟਰ ਟਰੂਟਰ ਤਿਆਰ ਕਰੀ ਜਾਂਦੇ ਸੀ ਭਰਾਵੋ, ਟਰੈਕਟਰ ਟਰੂਟਰ ਮੁੰਡੇ ਧੋ ਰਹੇ ਸੀਗੇ। ਮੈਂ ਕਿਹਾ ਆਪਦਾ ਔਖਾ ਕੰਮ ਆ ਭਰਾਵੋ, ਆਪ ਹੀ ਮੈਂ ਹੁਣ ਟਰੈਕਟਰ ਧਵਾ ਕੇ ਹਟਿਆ ਸੀਗਾ। ਮੈਂ ਚੱਲ ਹੁਣ ਵੀਡੀਓ ਪਾ ਕੇ ਦੱਸੀਏ ਕਿਹੜਾ ਤੁਹਾਡੇ ਸਹਿਯੋਗ ਕਰਕੇ ਆ। ਇੱਕ ਸਾਲ ਕਿਹੜਾ ਸਾਲ ਬਾਅਦ ਆਪਾਂ ਕੰਮ ਕਰਨਾ ਸੀ, ਇੱਕ ਸਾਲ ਪਹਿਲਾਂ ਹੀ ਆਪਾਂ ਐਡਵਾਂਸ 'ਚ ਸਾਰਾ ਪੰਜਾਬ ਖੋਲਤਾ। ਤੁਸੀਂ ਮੇਰੇ ਨਾਲ ਜੁੜੇ ਰਿਹਾ ਕਰੋ ਭਰਾਵੋ। ਆਉਣ ਵਾਲੇ ਦਿਨਾਂ 'ਚ ਵੱਡੇ ਵੱਡੇ ਤੋਂ ਵੱਡੇ ਧਮਾਕੇ ਕਰਾਂਗੇ। ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਆਲ ਇੰਡੀਆ ਕੰਮ ਵੀ ਕਰ ਸਕੀਏ ਜੇ ਤੁਹਾਡਾ ਸਹਿਯੋਗ ਰਿਹਾ ਤਾਂ। ਧੰਨਵਾਦ, thank you. Video ਨੂੰ ਅੱਗੇ ਸ਼ੇਅਰ ਕਰਨਾ, ਕਿਹੜੇ ਕਿਹੜੇ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਜਰੂਰ ਕਮੈਂਟ ਕਰਨਾ, ਜਿਨ੍ਹਾਂ ਨੂੰ ਨਹੀਂ ਚੰਗੀ ਲੱਗੀ ਉਹ ਵੀ ਦੱਸ ਦਿਓ ਯਾਰ। ਧੰਨਵਾਦ, thank.